V nine Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਹਾਜ਼ਰ ਹਾਂ ਸਾਡੀ ਇੱਕ ਅੱਜ ਖਾਸ ਪੇਸ਼ਕਸ਼ ਲੈ ਕੇ, ਤੇ ਇਸ ਪ੍ਰੋਗਰਾਮ 'ਚ ਅਸੀਂ ਗੱਲਬਾਤ ਕਰਾਂਗੇ ਸਿਰਫ ਤੇ ਸਿਰਫ immigration ਦੀ। canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ, ਜਿਹੜੇ ਹੁਣੇ-ਹੁਣੇ ਇਲੈਕਸ਼ਨ ਜਿੱਤੇ ਨੇ, ਉਹਨਾਂ ਦੇ ਵੱਲੋਂ immigration ਦੇ ਸੰਬੰਧੀ ਅੱਜ ਆਪਣਾ ਜਿਹੜਾ ਏਜੰਡਾ ਉਹ ਸਾਫ਼ ਕਰ ਦਿੱਤਾ ਗਿਆ। immigration ਦੇ ਬਾਰੇ ਅੱਜ ਉਹਨਾਂ ਦਾ ਪਹਿਲਾ ਬਿਆਨ ਸੀ, ਕਿਉਂਕਿ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ, ਚੋਣਾਂ ਜਿੱਤਣ ਤੋਂ ਬਾਅਦ ਅੱਜ ਉਹਨਾਂ ਦੀ ਪਹਿਲੀ ਪ੍ਰੈਸ ਕਾਨਫਰੰਸ ਸੀਗੀ, ਤੇ ਇਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਉਹਨਾਂ ਦੀਆਂ ਕੀ ਪਾਲਿਸੀਜ਼ ਰਹਿਣਗੀਆਂ, ਆਉਣ ਵਾਲੇ ਸਮੇਂ 'ਚ ਉਹ ਕੀ ਕਰਨਗੇ ਵੱਖ-ਵੱਖ ਖੇਤਰਾਂ ਦੇ ਉੱਤੇ ਉਹਨਾਂ ਨੇ, ਚਾਹੇ ਅਮਰੀਕਾ ਨਾਲ ਸੰਬੰਧਾਂ ਦੀ ਗੱਲ ਹੋਵੇ, ਚਾਹੇ canada ਦੇ ਹੋਰ ਮਸਲੇ ਹੋਣ, ਚਾਹੇ ਹਾਊਸਿੰਗ ਦਾ ਹੋਵੇ ਤੇ ਚਾਹੇ immigration ਹੋਵੇ। ਸੋ ਸਾਰਿਆਂ ਉੱਤੇ ਅੱਜ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਉਹਨਾਂ ਦੀ ਸਰਕਾਰ ਦੀ ਜਿਹੜੀ ਪਾਲਿਸੀ ਉਹ ਕੀ ਰਹਿਣ ਵਾਲੀ ਹੈ। ਹਾਲਾਂਕਿ ਹਾਲੇ immigration ਮੰਤਰੀ ਦੀ ਚੋਣ ਨਹੀਂ ਹੋਈ ਆ, ਬਾਰਾਂ ਮਈ ਤੱਕ ਜਿਹੜੀ ਨਵੀਂ ਕੈਬਨਿਟ ਆ ਉਹਦੀ ਚੋਣ ਹੋਣੀ ਆ, ਤੇ ਉਸ ਤੋਂ ਬਾਅਦ ਪਤਾ ਲੱਗੂ ਕਿ ਨਵੇਂ immigration ਮੰਤਰੀ ਕੌਣ ਹੋਣਗੇ। ਪਿਛਲੇ immigration ਮੰਤਰੀ ਜੋ ਨੌਂ ਦਿਨ ਦੀ ਸਰਕਾਰ ਵਿੱਚ ਸੀਗੇ, ਉਹੀ ਕੈਰੀ ਕਰਨਗੇ ਜਾਂ ਕੋਈ ਨਵੇਂ ਲਾਏ ਜਾਣਗੇ। ਪਰ ਅੱਜ ਮਾਰਕ ਕਾਰਨੀ ਜਿਹੜੇ ਸੀ, ਉਹਨਾਂ ਨੇ immigration ਨੂੰ ਲੈ ਕੇ ਜਿਹੜਾ ਬਹੁਤ ਭੁਲੇਖੇ ਜਿਹੜੇ ਉਹ ਕੱਢ ਦਿੱਤੇ ਨੇ, ਤੇ ਇਹਦੇ ਸੰਬੰਧੀ ਅੱਜ ਅਸੀਂ ਖਾਸ ਤੌਰ ਤੇ ਗੱਲਬਾਤ ਕਰਾਂਗੇ। ਤੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਪੱਤਰਕਾਰ Sutantarpal Singh ਹੁਣੀ, ਇਸ ਵਕਤ canada ਤੋਂ, ਵਿਨੀਪੈਗ ਸ਼ਹਿਰ ਤੋਂ ਮੇਰੇ ਨਾਲ ਜੁੜੇ ਹੋਏ। ਇਸ ਪੂਰੀ ਗੱਲਬਾਤ ਉੱਤੇ ਡਿਸਕਸ਼ਨ ਕਰਾਂਗੇ ਕਿ ਜੋ ਅੱਜ ਬਿਆਨ ਦਿੱਤਾ immigration ਨੂੰ ਲੈ ਕੇ, ਜਿਹੜਾ ਪਹਿਲਾ ਐਜ਼ ਏ ਪ੍ਰਧਾਨ ਮੰਤਰੀ immigration ਨੂੰ ਲੈ ਕੇ ਉਹਨਾਂ ਦਾ ਬਿਆਨ ਆ ਕਿ ਆਉਣ ਵਾਲੀ ਜਿੰਨਾ ਵੀ ਚਿਰ ਉਹਨਾਂ ਦੀ ਸਰਕਾਰ ਚੱਲਦੀ ਆ ਉਹਦੇ ਵਿੱਚ ਉਹ ਵੀਜ਼ੇ ਘੱਟ ਦੇਣਗੇ, ਵੱਧ ਦੇਣਗੇ, ਕਾਮਿਆਂ ਨੂੰ ਬੁਲਾਉਣਗੇ, ਨਹੀਂ ਬੁਲਾਉਣਗੇ, ਉਹਦੇ ਸੰਬੰਧੀ ਅੱਜ ਸਪਸ਼ਟ ਕਰ ਦਿੱਤਾ ਉਹਨਾਂ ਨੇ। ਸੋ ਸੁਤੰਤਰਪਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਮਨਦੀਪ ਜੀ, ਤੁਹਾਨੂੰ ਤੇ V nine Punjabi ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਸੋ ਆਪਾਂ ਗੱਲਬਾਤ ਕਰਨੀ ਅੱਜ ਮਾਰਕ ਕਾਰਨੀ ਹੁਣਾਂ ਨੇ ਅੱਜ ਪਹਿਲੀ ਵਾਰ ਜਿਹੜਾ ਆਪਣਾ immigration ਦੇ ਉੱਤੇ ਜਿਹੜਾ ਸਟਾਂਸ ਉਹ ਕਲੀਅਰ ਕੀਤਾ ਆ। ਬਹੁਤ ਸਾਰੇ ਲੋਕਾਂ ਨੂੰ ਉਮੀਦ ਸੀਗੀ ਕਿ ਮਾਰਕ ਕਾਰਨੀ, ਕਿਉਂਕਿ ਅਸੀਂ ਦੇਖਿਆ ਕਿ ਲਿਬਰਲ ਸਰਕਾਰ ਜਦੋਂ ਜਸਟਨ ਟਰੂਡੋ ਦੀ ਅਗਵਾਈ ਵਿੱਚ ਮਾਰਕ ਮਿਲਰ immigration ਮੰਤਰੀ ਸੀਗੇ ਤਾਂ ਕਿੰਨੀਆਂ ਸਖਤੀਆਂ ਲਾਈਆਂ ਗਈਆਂ, ਕਿੰਨੇ ਕੈਪ ਲਾਏ ਗਏ, ਕਿੰਨੀ ਗਿਣਤੀ ਜਿਹੜੀ ਇੰਟਰ ਦੀ ਘਟਾਈ ਗਈ, ਕਿੰਨੀ ਵੱਡੀ ਗਿਣਤੀ ਵਿੱਚ ਜਿਹੜਾ ਸੀ ਉਹ ਉਹਨਾਂ ਨੇ ਬਾਕੀ ਹੋਰ ਸਾਰੀਆਂ ਸਖਤੀਆਂ ਲਾਈਆਂ। ਉਹਨਾਂ ਨੇ ਸਪਾਊਸ ਜਿਹੜੇ ਵਰਕ ਪਰਮਿਟ ਸੀ ਉਹ ਬੰਦ ਕੀਤੇ ਜਾਂ ਐਲ ਐਮ I ਦੇ ਪੁਆਇੰਟ ਜਿਹੜੇ ਤੇ ਗਏ ਨੇ ਇਸ ਸਪਰਿੰਗ ਤੋਂ। ਤੇ ਅੱਜ ਆਪਣੇ ਪਹਿਲੇ, ਬੇਸ਼ੱਕ ਇਹਨਾਂ ਨੇ ਆਉਂਦੇ ਹੀ ਮਾਰਕ ਮਿਲਰ ਨੂੰ ਉਦੋਂ ਹਟਾ ਦਿੱਤਾ ਸੀ, ਪਰ ਅੱਜ ਉਹਨਾਂ ਨੇ ਆਉਂਦਿਆਂ ਸਾਰ ਜਿਹੜੀ ਆਪਣੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਆ ਤੇ ਪਹਿਲੀ ਵਾਰ ਉਹ immigration ਤੇ ਬੋਲੇ ਨੇ, ਤਾਂ ਉਹਨਾਂ ਨੇ ਮਾਰਕ ਮਿਲਰ ਦੇ ਉਹਨਾਂ ਜਿਹੜੇ ਇੱਕ ਤਰ੍ਹਾਂ ਦਾ ਪ੍ਰਸ਼ੰਸਾ ਕਰਦੇ ਨਜ਼ਰ ਆਏ ਜੋ ਮਾਰਕ ਮਿਲਰ ਹੋਣਾਂ ਨੇ ਕਦਮ ਚੁੱਕੇ ਸੀਗੇ, ਤੇ ਉਹਨਾਂ ਨੇ ਤਕਰੀਬਨ ਤਕਰੀਬਨ ਇਹ ਹੁਣ ਕਲੀਅਰ ਕਰ ਦਿੱਤਾ ਆ ਕਿ ਸਖਤੀਆਂ ਅਸੀਂ ਕੀਤੀਆਂ ਸੀ ਪਿਛਲੇ ਸਮੇਂ 'ਚ ਜਸਟਨ ਟਰੂਡੋ ਦੀ ਸਰਕਾਰ ਦੇ ਵਿੱਚ, ਉਹ ਜਾਰੀ ਰਹਿਣਗੀਆਂ। ਸੋ ਦੱਸਿਓ ਅੱਜ ਦੇ ਪਹਿਲਾਂ ਕਿ ਉਹਨਾਂ ਨੇ ਅੱਜ ਕੀ ਕੀ ਕਿਹਾ ਤੇ ਇਸ ਵਕਤ ਮਾਰਕ ਕਾਰਨੀ ਕੀ ਸੋਚ ਰਹੇ ਨੇ ਕਿ ਵੱਧ ਲੋਕਾਂ ਨੂੰ ਵੀਜ਼ੇ ਦੇਣੇ ਚਾਹੀਦੇ ਨੇ ਜਾਂ ਫਿਰ ਪਹਿਲੀਆਂ ਸਖਤੀਆਂ ਜਾਰੀ ਰਹਿਣਗੀਆਂ।
ਅ, ਬਿਲਕੁਲ ਮਨਦੀਪ ਜੀ, ਅ, ਚੋਣ ਜਿੱਤਣ ਤੋਂ ਬਾਅਦ ਤੇ ਮੈਜੋਰ ਮਾਈਨੋਰਿਟੀ ਸਰਕਾਰ ਬਣਾਉਣ ਤੋਂ ਬਾਅਦ ਜਦੋਂ ਉਹਨਾਂ ਨੂੰ ਅ, ਜਿਹੜਾ ਮੈਂਡੇਟ ਮਿਲਿਆ ਤੇ ਉਹਨਾਂ ਨੇ ਅੱਜ ਆਪਣੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਤੇ ਕਾਫੀ ਗੱਲਾਂ ਉਹਨਾਂ ਨੇ ਅ, ਆਪਣੀ ਪ੍ਰੈਸ ਕਾਨਫਰੰਸ ਦੌਰਾਨ ਸਾਫ਼ ਕਰ ਦਿੱਤੀਆਂ, ਜਿਹਦੇ ਵਿੱਚ ਉਹਨਾਂ ਨੇ ਅ, ਆਪਣੇ ਕੈਂਪੇਨ ਦੌਰਾਨ ਜਿਹੜਾ immigration ਦੇ ਉੱਤੇ ਅ, ਜਿਹੜੇ ਪੁਆਇੰਟਸ ਉਹਨਾਂ ਨੇ ਮੈਂਸ਼ਨ ਕੀਤੇ ਸੀ, ਉਹਦਾ ਉਹਨਾਂ ਚੋਂ ਜਿਹੜਾ ਪਹਿਲਾ ਪੁਆਇੰਟ ਹੈ, ਅ, ਅੱਜ ਉਹ ਤੇ ਆਪਣੀ ਸਪਸ਼ਟ ਗੱਲ ਜਿਹੜੀ ਹੈ ਉਹਨਾਂ ਨੇ ਆਪਣੀ ਮੀਡੀਆ ਸਾਹਮਣੇ ਰੱਖੀ। ਤੇ ਮਨਦੀਪ ਜੀ, ਉਹਨਾਂ ਨੇ ਸਸਟੇਨੇਬਲ ਲੈਵਲਸ ਵਰਡ ਯੂਜ਼ ਕੀਤਾ। ਕਹਿੰਦੇ ਕਿ immigration ਨੂੰ ਜਿਹੜਾ ਆਪਣੇ ਸਸਟੇਨੇਬਲ ਲੈਵਲ ਤੇ ਲੈ ਕੇ ਆਉਣਾ, ਜਿਸ ਦਾ ਮਤਲਬ ਇਹ ਹੈ ਕਿ ਜਿਹੜੀ ਟੈਂਪਰੇਰੀ ਰੈਜ਼ੀਡੈਂਸੀ ਵਰਕਰਸ ਨੇ, ਜਿਹੜੇ ਜਿਨ੍ਹਾਂ ਦੇ ਵਿੱਚ ਸਟੂਡੈਂਟਸ ਜਾਂ ਵਰਕ ਪਰਮਿਟ ਜਿਹੜੇ ਨਵੇਂ ਇਸ਼ੂ ਹੋਣੇ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹ ਦੋ ਹਜ਼ਾਰ ਅਠਾਈ ਤੱਕ canada ਦੀ ਕੁੱਲ ਆਬਾਦੀ ਦਾ ਪੰਜ ਪ੍ਰਤੀਸ਼ਤ ਤੱਕ ਲੈ ਕੇ ਆਉਣਗੇ। ਅ, ਮਨਦੀਪ ਜੀ, ਜੇ ਹੁਣ ਗੱਲ ਕਰੀਏ ਤਾਂ ਉਹ ਤਕਰੀਬਨ ਸੱਤ ਦਸ਼ਮਲਵ ਤਿੰਨ ਪ੍ਰਤੀਸ਼ਤ ਬਣਦਾ ਹੈ। ਤਾਂ ਇੱਥੋਂ ਇੱਕ ਚੀਜ਼ ਤਾਂ ਸਾਫ਼ ਹੋ ਰਹੀ ਹੈ ਕਿ canada ਨੇ ਜਿਹੜੀਆਂ ਸਖਤੀਆਂ ਸਟੂਡੈਂਟ ਵੀਜ਼ਾਸ ਜਾਂ ਵਰਕ ਪਰਮਿਟ ਤੇ ਜਿਹੜੀਆਂ ਇਸ ਸਮੇਂ ਲਾਗੂ ਕੀਤੀਆਂ ਹੋਈਆਂ, ਉਹ ਆਉਣ ਵਾਲੇ ਘੱਟੋ ਘੱਟ ਦੋ ਸਾਲਾਂ ਤੱਕ ਤਾਂ ਜ਼ਰੂਰ ਜਾਰੀ ਰਹਿਣਗੀਆਂ।
ਜੀ, ਪਰ ਇਹਦੇ ਵਿੱਚ ਇੱਕ ਹੋਰ ਟੈਕਨੀਕਲ ਪੁਆਇੰਟ, ਇਹ ਥੋੜ੍ਹੀ ਉਮੀਦ ਆਪਾਂ ਲੱਭਣ ਦੀ ਕੋਸ਼ਿਸ਼ ਕਰੀਏ ਸੁਤੰਤਰ, ਕਿ ਉਹਨਾਂ ਨੇ ਕਿਹਾ ਕਿ ਜਿਹੜੇ ਟੈਂਪਰੇਰੀ ਵਰਕਰ ਨੇ ਜਾਂ ਜਿਹੜੇ ਟੈਂਪਰੇਰੀ ਵੀਜ਼ੇ ਉੱਤੇ ਲੋਕ ਨੇ, ਉਹਨਾਂ ਦੀ ਜਿਹੜੀ ਆਬਾਦੀ ਆ ਉਹ ਇਸ ਵਕਤ ਜਿਹੜੀ canada ਦੀ ਆਬਾਦੀ ਦਾ ਕੁੱਲ ਸੱਤ ਪੁਆਇੰਟ ਤਿੰਨ ਫੀਸਦੀ ਬਣਦਾ। ਉਹ ਕਹਿੰਦੇ ਵੀ ਅਸੀਂ ਘਟਾ ਕੇ ਪੰਜ ਪਰਸੈਂਟ ਤੱਕ ਲੈ ਕੇ ਆਉਣਾ। ਸੋ ਅਸੀਂ ਇਹ ਮੰਨ ਸਕਦੇ ਹਾਂ ਕਿ ਇਹ ਉਹਨਾਂ ਨੂੰ ਟੈਂਪਰੇਰੀ ਸਟੇਟਸ ਤੋਂ ਪੀਆਰ ਤੇ ਲਿਆਉਣ ਲਈ ਕੁਝ ਨਾ ਕੁਝ ਕੀਤਾ ਜਾਵੇ, ਜਿਵੇਂ ਕੁਝ ਪੁਆਇੰਟ ਘਟਾਏ ਜਾਣ ਜਾਂ ਕੁਝ ਓਕੂਪੇਸ਼ਨ ਬੇਸਡ ਹੋਰ ਜ਼ਿਆਦਾ ਲੋ ਸਕੋਰਿੰਗ ਜਿਹੜੇ ਉਹ ਡਰਾਅ ਕੱਢੇ ਜਾਣ। ਸੋ ਇਸ ਤਰੀਕੇ ਦਾ ਵੀ ਕੁਝ ਨਾ ਕੁਝ ਸਰਕਾਰ ਦੇ ਵੱਲੋਂ ਕੀਤਾ ਜਾ ਸਕਦਾ ਹੈ।
ਅ, ਮਨਦੀਪ ਜੀ, ਉਹਨਾਂ ਨੇ ਆਪਣੀ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਦੌਰਾਨ ਇੱਕ ਗੱਲ ਤੇ ਜਿਹੜਾ ਜੇ ਤੁਸੀਂ ਸੁਣੀ ਹੋਵੇ ਤਾਂ ਇੱਕ ਗੱਲ ਤੇ ਗੌਰ ਕੀਤਾ ਕਿ ਉਹ ਕਹਿੰਦੇ ਕਿ ਦੁਨੀਆ ਦਾ ਜਿਹੜਾ ਬੈਸਟ ਗਲੋਬਲ ਟੈਲੈਂਟ ਹੈ, ਕਹਿੰਦੇ ਕਿ ਅਸੀਂ ਉਹਨੂੰ ਆ canada 'ਚ ਅਟਰੈਕਟ ਕਰਨ ਲਈ ਜਿਹੜੇ ਕਦਮ ਨੇ ਅਸੀਂ ਚੁੱਕਾਂਗੇ। ਤਾਂ ਹੁਣ ਜਿਹੜਾ ਬੈਸਟ ਗਲੋਬਲ ਟੈਲੈਂਟ ਹੈ ਤਾਂ ਉਹਨੂੰ ਆਪਾਂ ਬੜੇ ਤਰੀਕੇ ਨਾਲ ਇੰਟਰਪ੍ਰੇਟ ਕਰ ਸਕਦੇ ਹਾਂ, ਤਾਂ ਉਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ, ਕਈ ਅ, ਜਿਹੜੀ ਆਕੂਪੇਸ਼ਨਸ ਨੇ ਉਹ ਆ ਜਾਂਦੀਆਂ ਨੇ। ਤੇ ਮਨਦੀਪ ਜੀ, ਜੇ ਤੁਸੀਂ ਪਿਛਲੇ ਅ, ਚੋਣਾਂ ਤੋਂ ਬਾਅਦ ਜੇ ਪਿਛਲੇ ਦੋ ਦਿਨ ਹੁਣ ਤੁਸੀਂ I R C C ਦੇ ਡਰਾਜ਼ ਵੱਲ ਜੇ ਨਿਗਾਹ ਜੇ ਰੱਖੀ ਹੋਵੇ ਤਾਂ ਇੱਕ ਉਹਨਾਂ ਨੇ ਟੀਚਰਸ ਤੇ ਐਜੂਕੇਟਰਸ ਦਾ ਡਰਾਅ ਜਿਹੜਾ ਹੈਗਾ ਉਹਨਾਂ ਨੇ ਅ, ਜਿਹੜਾ I R C C ਨੇ ਆਪਣਾ ਕੱਢਿਆ। ਤਾਂ ਆਉਣ ਵਾਲੇ ਅ, ਵਕਤ 'ਚ ਇਹ ਉਮੀਦ ਲਾਈ ਜਾ ਰਹੀ ਹੈ ਕਿ ਜਿਹੜਾ ਹੁਣ I R C C ਜਾਂ canada ਦੀ ਸਰਕਾਰ ਹੈ ਉਹ ਕੈਟੇਗਰੀ ਸਪੈਸੀਫਿਕ ਡਰਾਜ਼ ਤੇ ਉਹਨਾਂ ਦਾ ਜਿਹੜਾ ਹੈਗਾ ਅ, ਜਿਹੜਾ ਫੋਕਸ ਰਹਿਣ ਜਾ ਰਿਹਾ। ਤਾਂ ਜਿਹੜੀ ਅ, ਮਨਦੀਪ ਜੀ, ਆਪਾਂ ਅ, ਹੋਰ ਗੱਲ ਕਰੀਏ ਤਾਂ ਅੱਜ ਸਿਰਫ ਉਹ ਟੈਂਪਰੇਰੀ ਵਰਕਰਸ ਦੇ ਜਿਹੜੇ ਆਉਣ ਵਾਲੇ ਸਮੇਂ ਦੌਰਾਨ ਅ, ਕਿੰਨੀ ਕੁ ਸੰਖਿਆ ਰਹਿ ਸਕਦੀ ਹੈ ਜਾਂ ਕਿੰਨੇ ਕੁ ਨੰਬਰ ਉਹ ਅ, canada ਦੇ ਵਿੱਚ ਨਵੇਂ ਇਨਵਾਈਟ ਕਰਨਗੇ, ਉਹਨਾਂ ਤੇ ਜਿਹੜੀ ਹੈ ਕਲੀਅਰ ਗੱਲ ਕੀਤੀ ਹੈ। ਹਾਲਾਂਕਿ ਜੇ ਹਾਲਾਤ ਕੁਝ ਹੋਰ ਬਦਲਣ ਤਾਂ ਉਹ ਗੱਲ ਅਲੱਗ ਹੈ, ਲੇਕਿਨ ਇਸ ਸਮੇਂ ਉਹਨਾਂ ਨੇ ਇਹ ਗੱਲ ਸਾਫ਼ ਕਰਤਾ ਵੀ ਜਿਹੜੀ ਹੁਣ ਸਖਤੀ ਚੱਲ ਰਹੀ ਹੈ ਉਹ ਅੱਗੇ ਵੀ ਕੁਝ ਟਾਈਮ ਤੱਕ ਜਿਹੜੀ ਉਹ ਜਾਰੀ ਰਹੇਗੀ। ਤਾਂ ਅਗੇਨ ਮਨਦੀਪ ਜੀ, ਜੇ ਦੁਬਾਰਾ ਆਪਾਂ ਗੱਲ ਕਰੀਏ ਤਾਂ ਜਿਹੜਾ ਗਲੋਬਲ ਟੈਲੈਂਟ ਹੈ, ਜਿਹੜਾ ਉਹਨਾਂ ਨੇ ਕਿਹਾ ਕਿ ਦੁਨੀਆ ਭਰ ਦੇ ਵਿੱਚ ਜਿਹੜਾ ਬੈਸਟ ਟੈਲੈਂਟ ਹੈ ਉਹਨੂੰ ਜਿਹੜਾ canada 'ਚ ਲਿਆਉਣ ਦਾ ਉਹਨਾਂ ਦੀ ਸਰਕਾਰ ਵੱਲੋਂ ਜਿਹੜਾ ਯਤਨ ਹੈ ਉਹ ਕੀਤਾ ਜਾਵੇਗਾ।
ਜੀ, ਅ, ਇਹਦੇ ਵਿੱਚ ਹੀ ਅ, ਜੇ ਆਪਾਂ ਅ, ਗੱਲ ਕਰੀਏ, ਜਿਵੇਂ ਉਹਨਾਂ ਨੇ ਕਿਹਾ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਜਾਂ ਜਿਹੜੇ ਟੈਂਪਰੇਰੀ ਵਰਕਰ ਨੇ, ਉਹਨਾਂ ਦੇ ਉੱਤੇ ਅਸੀਂ ਜਿਹੜਾ ਉਹਦੀ ਆਬਾਦੀ ਪੰਜ ਪਰਸੈਂਟ ਤੇ ਲੈ ਕੇ ਆਉਣੀ ਆ ਦੋ ਹਜ਼ਾਰ ਅਠਾਈ ਤੱਕ। ਸੋ ਉਹ ਤਾਂ ਠੀਕ ਆ, ਕੈਪ ਆਪਾਂ ਅ, ਮੰਨ ਲਿਆ ਉਹਨਾਂ ਨੇ ਕੈਪ ਲਾਇਆ ਹੋਇਆ, ਪਰ ਆਪਾਂ ਇਹ ਵੀ ਇੱਕ ਦੇਖਿਆ ਸੀ ਰੁਝਾਨ ਕਿ ਜਿੰਨਾ ਕੈਪ ਲਾਇਆ ਸੀ ਤਾਂ ਉਦੋਂ ਵੀ ਘੱਟ ਜਿਹੜੇ ਸਟੂਡੈਂਟ ਆ ਰਹੇ ਨੇ। ਉਹਦੇ ਸੰਬੰਧੀ ਯੂਨੀਵਰਸਿਟੀਆਂ ਵਾਲੇ ਪ੍ਰੋਟੈਸਟ ਕਰ ਰਹੇ ਨੇ। ਅਸੀਂ ਪਿਛਲੇ ਦਿਨ ਖਬਰ ਦਿੱਤੀ ਸੀ ਕਿ ਵੈਨਕੂਵਰ ਕਮਿਊਨਿਟੀ ਕਾਲਜ ਵੱਲੋਂ ਸਟਾਫ ਤੇ ਸਟੂਡੈਂਟ ਨੇ ਪ੍ਰੋਟੈਸਟ ਕੀਤਾ। ਬਹੁਤ ਸਾਰੇ ਕੈਂਪਸ ਬੰਦ ਹੋ ਰਹੇ ਨੇ। ਛੋਟੇ ਤੋਂ ਲੈ ਕੇ ਵੱਡੇ ਸ਼ਹਿਰਾਂ ਜਿਹੜੇ ਕਾਲਜ ਨੇ, ਉਹਨਾਂ ਦੀਆਂ ਜੌਬਸ ਜਾ ਰਹੀਆਂ ਨੇ। ਸੋ ਉਹਨਾਂ ਦਾ ਵੀ ਹੋ ਸਕਦਾ ਕਿ ਕੋਈ ਨਾ ਕੋਈ ਪ੍ਰੈਸ਼ਰ ਹੋਵੇ, ਪਰ ਸਰਕਾਰ ਉੱਤੇ ਇਸ ਵਕਤ ਸਭ ਤੋਂ ਵੱਡਾ ਪ੍ਰਸ਼ਾ- ਪ੍ਰਸ਼ਾ- ਜਿਹੜਾ ਪ੍ਰੈਸ਼ਰ ਮੈਨੂੰ ਲੱਗਦਾ ਹਾਊਸਿੰਗ ਦਾ ਲੱਗ ਰਿਹਾ ਕਿ ਜਿਹੜੀ ਘਰਾਂ ਦੀ ਕੀਮਤਾਂ ਨੇ, ਇੱਕ ਤਾਂ ਬਹੁਤ ਅਸਮਾਨੀ ਚੜ੍ਹੀਆਂ ਨੇ, ਦੂਜਾ ਉਹਨਾਂ ਦੀ ਸਪਲਾਈ 'ਚ ਵੀ ਅ, ਅਸੀਂ ਕਹਿ ਸਕਦੇ ਕਮੀ ਆਈ ਆ। ਖੈਰ ਹੁਣ ਤਾਂ ਇਸ ਵਕਤ ਤਾਂ ਘਰ ਬਹੁਤ ਜ਼ਿਆਦਾ ਅਵੇਲੇਬਲ ਨੇ ਕਿਉਂਕਿ ਮਾਰਕੀਟ 'ਚ ਅ, ਜਿਸ ਤਰੀਕੇ ਦੇ ਹਾਲਾਤ ਨੇ, ਪਰ ਫਿਰ ਵੀ ਅ, ਕਿਸੇ ਨਾ ਕਿਸੇ ਤਰੀਕੇ ਨਾਲ ਜਿਵੇਂ ਪਿਛਲੇ ਦਿਨੀ ਕਿਰਾਏ ਬਹੁਤ ਵੱਧ ਗਏ ਸੀ, ਘਰਾਂ ਦੀਆਂ ਕੀਮਤਾਂ ਅਸਮਾਨੀ ਚੜ੍ਹ ਗਈਆਂ ਸੀ। ਸੋ ਉਹਨਾਂ ਸਾਰਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਪਿਛਲੀ ਸਰਕਾਰ ਨੇ ਇਹ ਕਦਮ ਚੁੱਕੇ ਸੀ ਤੇ ਹੁਣ ਮਾਰਕ ਕਾਰਨੀ ਵੀ ਲਗਭਗ ਅੱਗੇ ਉਹੀ ਵਧਾ ਰਹੇ ਨੇ। ਅ, ਪਰ ਸੁਤੰਤਰਪਾਲ, ਥੋੜ੍ਹਾ ਜਿਹਾ ਇਹ ਦੱਸਿਓ ਕਿ ਜਦੋਂ ਇਲੈਕਸ਼ਨ ਦੇ ਵਿੱਚ ਜਦੋਂ ਆਪੋ ਆਪਣੀ ਪਾਰਟੀਆਂ ਪਲੇਟਫਾਰਮ ਜਾਰੀ ਕਰਦੀਆਂ ਨੇ, ਤਾਂ ਉਹਦੇ ਵਿੱਚ ਮਾਰਕ ਕਾਰਨੀ ਉਹਨਾਂ ਨੇ immigration ਸੰਬੰਧੀ ਕੀ ਜਿਹੜੇ ਵਾਅਦੇ ਕੀਤੇ ਸੀ ਜਾਂ ਕੀ ਉਹਨਾਂ ਨੇ ਆਪਣਾ ਸਟੈਂਡ ਦਿੱਤਾ ਸੀਗਾ?
ਅ, ਬਿਲਕੁਲ ਮਨਦੀਪ ਜੀ, ਅ, ਜਦੋਂ ਲਿਬਰਲ ਪਾਰਟੀ ਨੇ ਆਪਣਾ ਜਿਹੜਾ ਕੈਂਪੇਨ ਜਦੋਂ ਲਾਂਚ ਕੀਤਾ ਸੀ ਤੇ immigration ਦੇ ਅ, ਜਿਹੜੇ ਮੁੱਦੇ ਤੇ ਵੀ ਸਪਸ਼ਟ ਗੱਲਾਂ ਕਹੀਆਂ ਸੀ। ਅ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਇਹਨਾਂ ਦਾ ਪਹਿਲਾ ਜਿਹੜਾ ਪੁਆਇੰਟ ਸੀਗਾ, ਉਹ ਸੀਗਾ ਕਿ ਇੱਕ ਸਸਟੇਨੇਬਲ ਲੈਵਲ ਤੱਕ immigration ਨੂੰ ਅ, ਲੈ ਕੇ ਆਉਣਾ ਤੇ immigration ਜਿਹੜੀ ਹੈਗੀ ਆ ਉਹ ਟੈਂਪਰੇਰੀ ਵਰਕਰਸ ਦੀ ਹੈ, ਜਿਸ ਵਿੱਚ ਸਟੂਡੈਂਟਸ ਵੀ ਆ ਰਹੇ ਨੇ। ਉਸ ਤੋਂ ਇਲਾਵਾ ਉਹਨਾਂ ਨੇ ਅ, ਜਿਹੜੀ ਹੋਰ ਜਿਹੜੇ ਪੁਆਇੰਟ ਸੀਗੇ, ਉਹਦੇ ਵਿੱਚ ਜਿਹੜਾ ਸੀਗਾ ਪਰਮਾਨੈਂਟ ਰੈਜ਼ੀਡੈਂਟਸ ਕਿੰਨੇ canada ਦੇ ਵਿੱਚ ਅ, ਲੈ ਕੇ ਆਉਣੇ ਆ, ਅ, ਉਹਦਾ ਵੀ ਜ਼ਿਕਰ ਕੀਤਾ ਸੀ, ਜੋ ਕਿ ਉਹ ਕਹਿ ਰਹੇ ਸਨ ਕਿ ਵੀ ਅ, ਜਿਹੜੀ canada ਦੀ ਆਬਾਦੀ ਹੈ ਉਹ ਉਹ ਜੇ ਉਹਦੇ ਅ, ਉਸ ਦਾ ਜੇ ਪੂਰੇ ਪੂਰੀ ਆਬਾਦੀ ਦਾ ਇੱਕ ਪਰਸੈਂਟ ਜਿਹੜਾ ਐਨੂਅਲੀ ਜਿਹੜੇ ਕਹਿੰਦੇ ਵੀ canada ਦੇ ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਨੇ, ਅ, ਮਤਲਬ ਉਹ ਇੱਕ ਪਰਸੈਂਟ ਉਹਨਾਂ ਨੇ ਅ, canada ਵਿੱਚ ਦਾਖਲ ਕਰਨੇ ਨੇ। ਤਾਂ ਉਸ ਤੋਂ ਇਲਾਵਾ ਉਹਨਾਂ ਨੇ ਜਿੱਦਾਂ ਮਾਰਕ ਕਾਰਨੀ ਨੇ ਅੱਜ ਗੱਲ ਕੀਤੀ ਕਿ canada ਦੀ ਇਕੋਨਮੀ ਨੂੰ ਅ, ਅ, ਹੋਰ ਬਿਲਡ ਕਰਨ ਲਈ ਜਿਹੜਾ ਬੈਸਟ ਟੈਲੈਂਟ ਆ ਦੁਨੀਆ ਭਰ ਦਾ, ਉਸ ਨੂੰ ਅ, ਜਿਹੜਾ ਹੈਗਾ canada 'ਚ ਅ, ਲੈ ਕੇ ਆਉਣ ਦੀ ਉਹਨਾਂ ਦੀ ਸਰਕਾਰ ਵੱਲੋਂ ਯਤਨ ਕੀਤਾ ਜਾਵੇਗਾ। ਸੋ ਜੇ ਆਪਾਂ ਗੱਲ ਕਰੀਏ ਤਾਂ ਅੱਜ ਦੋ ਪੁਆਇੰਟਸ ਤੇ ਉਹਨਾਂ ਨੇ ਗੱਲ ਕੀਤੀ ਹੈ। ਅ, ਜਿਹੜੇ ਆਲਰੇਡੀ ਇੱਥੇ canada ਵਿੱਚ ਕੰਮ ਕਰ ਰਹੇ ਆ, ਉਹਨਾਂ ਲਈ ਕਿਹੜੇ ਪਲਾਨਸ ਆਉਣਗੇ ਜਾਂ ਜਿਹੜੇ ਅ, ਸਰਕਾਰ ਹੋਰ ਕਿਹੜੇ ਨਵੇਂ ਉਹਨਾਂ ਲਈ ਪਾਥਵੇਜ਼ ਲੈ ਕੇ ਆਏਗੀ, ਇਹ ਤਾਂ ਖੈਰ ਆਉਣ ਵਾਲੇ ਅ, ਸਮੇਂ ਵਿੱਚ ਪਤਾ ਲੱਗੇਗਾ। ਇਸ ਤੋਂ ਇਲਾਵਾ ਉਹਨਾਂ ਨੇ ਅ, ਜਿਹੜਾ ਲਿਬਰਲ ਪਾਰਟੀ ਨੇ ਆਪਣੇ ਜਿਹੜਾ ਕੈਂਪੇਨ ਦੌਰਾਨ ਇਹ ਵੀ ਗੱਲ ਕੀਤੀ ਕਿ ਉਹ ਜਿਹੜੇ ਪ੍ਰੋਵਿੰਸਿਸ ਨੇ ਉਹਨਾਂ ਨਾਲ ਜਿਹੜੀਆਂ ਉਹਨਾਂ ਦੀ ਜ਼ਰੂਰਤਾਂ ਨੇ, ਉਸ ਅਕੋਰਡਿੰਗ ਉਹਨਾਂ ਨਾਲ ਗੱਲਬਾਤ ਕਰਕੇ ਕੀ ਉਹਨਾਂ ਦੇ ਟਾਰਗੇਟਸ ਨੇ, ਕੀ ਉਹਨਾਂ ਦੀ ਜ਼ਰੂਰਤ ਨੇ, ਤੇ ਜਿਹੜਾ immigration ਦਾ ਪ੍ਰੋਸੈਸ ਨੂੰ ਉਹ ਸਟ੍ਰੀਮਲਾਈਨ ਕਰੇਗੀ ਅ, ਜਿਹੜੀ ਉਹਨਾਂ ਦੀ ਸਰਕਾਰ ਹੈ। ਹਾਲਾਂਕਿ ਤੁਹਾਨੂੰ ਵੀ ਪਤਾ ਮਨਦੀਪ ਜੀ, ਕਿਊਬੈਕ ਨਾਲ ਲੈ ਕੇ ਜਿਹੜੇ ਕਾਫੀ ਜਿਹੜੇ ਉਹ ਇਸ਼ੂਜ਼ ਰਹੇ ਨੇ, ਕਿਊਬੈਕ ਵੱਲੋਂ immigration ਦੇ ਉੱਤੇ ਕੈਪ ਲਾਉਣ ਦੀ ਜਿਹੜੀ ਹੈ ਉਹ ਖੁੱਲ੍ਹ ਕੇ ਗੱਲ ਕੀਤੀ ਜਾਂਦੀ ਹੈ। ਸੋ ਇਹ ਹੁਣ ਮਨਦੀਪ ਜੀ ਦੇਖਣਾ ਹੈ ਕਿ ਜਿਹੜੀ ਲਿਬਰਲ ਸਰਕਾਰ ਹੈ immigration ਨੂੰ ਲੈ ਕੇ ਕਿਊਬੈਕ ਨਾਲ ਜਾਂ ਹੋਰ ਸੂਬਿਆਂ ਨਾਲ ਕਿਸ ਤਰ੍ਹਾਂ ਅੱਗੇ ਵਧਦੀ ਹੈ। ਤਾਂ ਉਸ ਤੋਂ ਇਲਾਵਾ ਜਿਹੜਾ ਮਨਦੀਪ ਜੀ ਬੈਕਲੌਗ ਦਾ ਵੀ ਜਿਹੜਾ ਹਮੇਸ਼ਾ ਆਪਾਂ ਗੱਲ ਸੁਣਦੇ ਹਾਂ ਕਿ ਕਈ ਐਪਲੀਕੇਸ਼ਨਸ ਜਿਹੜੀਆਂ ਹੈਗੀਆਂ ਉਹ ਬੈਕਲੌਗ ਵਿੱਚ ਨੇ, ਕਈਆਂ ਦੇ ਹਲੇ ਪ੍ਰੋਸੈਸਿੰਗ ਬਹੁਤ ਸਲੋ ਹੈ, ਤਾਂ ਉਹਨੂੰ ਤੇਜ਼ ਕਰਨ ਲਈ ਵੀ ਕਦਮ ਚੁੱਕਣ ਦੀ ਜਿਹੜੀ ਗੱਲ ਹੈ ਉਹਨਾਂ ਨੇ ਲਿਬਰਲ ਪਾਰਟੀ ਨੇ ਆਪਣੇ ਜਿਹੜੇ ਫੋਰਮ ਤੇ ਕੀਤੀ ਹੈ।
ਜੀ ਜੀ ਬਿਲਕੁਲ। ਪਿਛਲੇ ਸਾਲ ਜੇ ਆਪਾਂ ਰਿਜੈਕਸ਼ਨ ਰੇਟ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਪੰਜਾਹ ਪਰਸੈਂਟ ਜਿਹੜਾ ਰਿਜੈਕਸ਼ਨ ਰੇਟ ਸੀਗਾ ਉਹ ਦੋ ਹਜ਼ਾਰ ਚੌਵੀ ਦੇ ਵਿੱਚ, ਚਾਹੇ ਉਹ ਸਾਰੀਆਂ ਆਪਾਂ ਐਪਲੀਕੇਸ਼ਨ ਦਾ ਪਾ ਕੇ ਕੱਢ ਲਈਏ ਵਿੱਚ ਜਿਹੜੇ ਟੈਂਪਰੇਰੀ ਵਰਕਰ ਸੀਗੇ ਜਾਂ ਇੰਟਰਨੈਸ਼ਨਲ ਜਾਂ ਫਿਰ ਜਿਹੜੇ ਵਿਜ਼ਟਰ ਵੀਜ਼ੇ ਸੀਗੇ, ਸੋ ਕੁੱਲ ਮਿਲਾ ਕੇ ਜਿਹੜਾ ਸੀ ਪੰਜਾਹ ਪਰਸੈਂਟ ਦੇ ਆਸ-ਪਾਸ ਜਿਹੜਾ ਸੀ ਉਹ ਰਿਜੈਕਸ਼ਨ ਰੇਟ ਜਿਹੜਾ ਬਣਦਾ ਸੀਗਾ। ਤੇ ਮੈਨੂੰ ਲੱਗਦਾ ਬੈਕਲੌਗ ਤਾਂ ਆਪੇ ਘੱਟ ਜਾਣਾ ਜਦੋਂ ਤੁਸੀਂ ਐਪਲੀਕੇਸ਼ਨਾਂ ਜਿਹੜੀਆਂ ਉਹ ਇੰਨੀ ਵੱਡੇ ਪੱਧਰ ਦੇ ਵਿੱਚ ਰਿਜੈਕਟ ਜਿਹੜੀਆਂ ਉਹ ਕਰਦੇ ਹੋ। ਤੇ ਇਸੇ ਦੌਰਾਨ ਮਾਰਕ ਕਾਰਨੇ ਨੇ ਥੋੜ੍ਹਾ ਜਿਹਾ ਟਰੂਡੋ ਹੋਣਾਂ ਦੀ ਆਲੋਚਨਾ ਵੀ ਕੀਤੀ ਸੀ ਕਿ ਜਦੋਂ ਉਹਨਾਂ ਨੇ ਕਿਹਾ ਕਿ ਕੋਵਿਡ ਦੇ ਦੌਰਾਨ ਜਾਂ ਉਸਦੇ ਆਸ-ਪਾਸ ਵੱਡੀ ਗਿਣਤੀ ਜਿਹੜੇ ਲੋਕ ਕੈਨੇਡਾ ਦੇ ਵਿੱਚ ਆਏ ਨੇ ਟੈਂਪਰੇਰੀ ਵੀਜ਼ੇ ਉੱਤੇ, ਉਹਨਾਂ ਨੇ ਉਸ ਸੰਬੰਧੀ ਵੀ ਕੁਝ ਆਲੋਚਨਾ ਕੀਤੀ ਸੀ। ਸੋ ਕੁੱਲ ਮਿਲਾ ਕੇ ਇਸ ਵਕਤ ਜਿਵੇਂ ਇਲੈਕਸ਼ਨ ਦੇ ਵਿੱਚ, ਕੰਪੇਨ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਵੱਖ ਕੀਤਾ ਸੀਗਾ ਜਸਟਨ ਟਰੂਡੋ ਤੇ ਉਹਨਾਂ ਦੇ ਪ੍ਰਸ਼ਾਸਨ ਨਾਲੋਂ, ਸੋ ਇਸ ਵਾਰ ਵੀ ਮੈਨੂੰ ਲੱਗਦਾ ਕਿ ਉਹ ਬਿਲਕੁਲ ਆਪਣੇ ਆਪ ਨੂੰ ਆਪਣੇ ਤੌਰ ਤੇ ਪੇਸ਼ ਕਰ ਰਹੇ ਨੇ। ਬੇਸ਼ੱਕ ਉਹਨਾਂ ਨੇ ਪੇ ਪਾਲਿਸੀਆਂ ਮਾਰਕ ਮਿਲਰ ਹੋਣਾਂ ਵਾਲੀਆਂ ਹੀ ਕੀਤੀਆਂ ਸੀਗੀਆਂ, ਅੱਗੇ ਜਾਰੀ ਕੀਤੀਆਂ ਸੀਗੀਆਂ, ਪਰ ਮਾਰਕ ਮਿਲਰ ਨੂੰ ਆਉਂਦੇ ਉਹਨਾਂ ਨੇ ਹਟਾ ਦਿੱਤਾ ਤੇ ਅੱਜ ਫੇਰ ਮਾਰਕ ਮਿਲਰ ਹੋਣਾਂ ਨੂੰ ਉਹਨਾਂ ਨੇ ਯਾਦ ਕੀਤਾ। ਸੋ ਦੇਖਦੇ ਹੁਣ ਅਗਲੇ immigration ਮੰਤਰੀ ਬਹੁਤ ਹੋਣਗੇ। ਪਰ ਇੱਕ ਪੁਆਇੰਟ ਹੋਰ ਆ ਸੁਤੰਤਰ, ਅਸੀਂ ਦੇਖ ਰਹੇ ਹਾਂ ਕਿ ਜਿਹੜੇ ਲਾਸਟ ਕੁਝ ਡਰਾਅ ਆਏ ਨੇ, ਅੱਜ ਵੀ ਇੱਕ ਹੈਲਥ ਕੇਅਰ ਦਾ ਡਰਾਅ ਆਇਆ ਸੋਸ਼ਲ ਸਰਵਿਸ ਦਾ, ਜਿਹਦੇ ਵਿੱਚ ਮਹਿਜ ਕੁਝ ਕੁ ਸੈਂਕੜੇ, ਮੈਨੂੰ ਲੱਗਦਾ ਪੰਜ ਸੌ ਦੇ ਆਸ-ਪਾਸ ਜਿਹੜਾ ਲੋਕਾਂ ਨੂੰ ਇਨਵੀਟੇਸ਼ਨ ਭੇਜੇ ਗਏ ਆ। ਪਿਛਲੇ ਦਿਨੀ ਵੀ ਇੱਕ ਆਇਆ ਸੀ ਪੀ ਐਨ ਪੀ ਦਾ ਸੀ ਸ਼ਾਇਦ, ਉਹਦੇ ਵਿੱਚ ਵੀ ਬਹੁਤਾ ਨਹੀਂ ਸੀ, ਹਜ਼ਾਰ ਤੋਂ ਥੱਲੇ ਸੀਗੇ। ਪਰ ਜੇ ਅਸੀਂ ਫਰੈਂਚ ਦੇ ਦੇਖੀਏ, ਫਰੈਂਚ ਦੇ ਕਦੇ ਪਝੱਤਰ ਸੌ, ਕਦੇ ਪੈਂਹਠ ਸੌ, ਕਦੇ ਪੈਂਤੀ ਸੌ, ਪੰਤਾਲੀ ਸੌ, ਮੈਨੂੰ ਲੱਗਦਾ ਕਿ ਸਭ ਤੋਂ ਵੱਧ ਇਸ ਸਾਲ 'ਚ ਡਰਾਅ ਜਿਹੜੇ ਉਹ ਫਰੈਂਚ ਵਿੱਚ ਆ ਰਹੇ ਨੇ।
ਜੀ।
ਤੇ ਫਰੈਂਚ ਵਾਲਿਆਂ ਨੂੰ ਮੇਰੇ ਨਾਲ ਦਾ ਦੋਵੇਂ ਹੱਥ ਖੋਲ੍ਹ ਕੇ ਪੀ ਆਰ ਜਿਹੜੀ ਦਿੱਤੀ ਜਾ ਰਹੀ ਹੈ, ਤਾਂ ਉਹਨਾਂ ਦਾ ਸਕੋਰ ਵੀ ਬਹੁਤ ਜ਼ਿਆਦਾ ਲੋ ਆ ਰਿਹਾ। ਸੋ immigration ਮੰਤਰੀ ਵੀ ਬੈਕ ਟੂ ਬੈਕ ਜਿਹੜੇ ਉਹ ਕਿਊਬਕ ਤੋਂ ਹੀ ਲਾਏ ਜਾ ਰਹੇ ਨੇ। ਜਿਹੜੇ ਹੁਣ ਪਿੱਛੇ ਜਿਹਾ ਲਾਏ ਸੀ ਮਾਰਕ ਕਾਰਨੇ ਉਹਨਾਂ ਨੇ, ਉਹਨਾਂ ਦੀ ਚੋਣ ਵੀ ਕਿਊਬਕ ਤੋਂ ਹੀ ਹੋਈ ਸੀਗੀ। ਸੋ ਲੱਗਦਾ ਕਿ ਜਿਹੜੇ ਫਰੈਂਚ ਵਾਲੇ ਆ, ਫਰੈਂਚ ਵਾਲਿਆਂ ਲਈ ਹੱਲੇ ਵੀ ਦਰਵਾਜ਼ੇ ਖੁੱਲ੍ਹੇ ਨੇ ਤੇ ਉਹਨਾਂ ਲਈ ਚੰਗਾ ਸਕੋਪ ਹੱਲੇ ਵੀ ਹੈਗਾ ਆ।
ਬਿਲਕੁਲ ਮਨਦੀਪ ਜੀ, ਫਰੈਂਚ ਲਈ ਮੈਨੂੰ ਲੱਗਦਾ ਦਰਵਾਜ਼ੇ ਕੀ ਮੈਂ ਦੋਨੇ ਬਾਹਾਂ ਨਾਲ ਜਿਹੜੀ ਕੈਨੇਡਾ ਦੀ ਸਰਕਾਰ ਹੈ ਉਹਨਾਂ ਦਾ ਸਵਾਗਤ ਕਰਨ ਲਈ ਤਿਆਰ ਹੈ। ਤੇ ਮੈਂ ਤੁਹਾਨੂੰ ਇੱਥੇ ਦੱਸ ਦਵਾਂ, ਇਹ ਇੱਕ ਬਹੁਤ ਹੀ ਜਿਹੜਾ ਮਹੱਤਵਪੂਰਨ ਜਿਹੜਾ ਇਹ ਪੁਆਇੰਟ ਸੀਗਾ ਲਿਬਰਲ ਪਾਰਟੀ ਦੇ ਜਿਹੜੇ ਫੋਰਮ ਦੇ ਉੱਤੇ, ਜਿਸ ਵਿੱਚ ਕਿਹਾ ਗਿਆ ਸੀ ਕਿ ਕਿਊਬੈਕ ਤੋਂ ਬਾਹਰ ਜਿਹੜੀ ਫਰੈਂਕੋਫੋਨ immigration ਦਾ ਜਿਹੜਾ ਟਾਰਗੇਟ ਹੈ ਉਹ ਬਾਰਾਂ ਪਰਸੈਂਟ ਕਰਨ ਦਾ ਜਿਹੜਾ ਉਹ ਗੱਲ ਕਹੀ ਗਈ ਹੈ। ਤਾਂ ਤੁਸੀਂ ਤੁਸੀਂ ਜਿਹੜਾ ਹੁਣ ਮੌਜੂਦਾ ਟਾਰਗੇਟ ਹੈ ਇਹ ਉਸ ਤੋਂ ਵੀਹ ਪਰਸੈਂਟ ਜ਼ਿਆਦਾ ਹੈ, ਮਤਲਬ ਵੀਹ ਪਰਸੈਂਟ ਉਸ 'ਚ ਵਾਧਾ ਕਰਨ ਦੀ ਜਿਹੜੀ ਗੱਲ ਹੈ ਦੋ ਹਜ਼ਾਰ ਉਨੱਤੀ ਤੱਕ ਜਿਹੜੀ ਇਹ ਮਾਰਕ ਕਾਰਨੀ ਦੀ ਸਰਕਾਰ ਕਰਨ ਜਾ ਰਹੀ ਹੈ। ਸੋ ਤੁਸੀਂ ਇਸ ਤੋਂ ਹਿਸਾਬ ਲਗਾ ਸਕਦੇ ਹੋ ਕਿ ਜਿਹੜੇ ਫਰੈਂਚ ਬੋਲਣ ਵਾਲੇ ਜਿਹੜੇ ਜਿਹੜੇ ਸਕਿਲਡ ਵਰਕਰਸ ਨੇ, ਉਹਨਾਂ ਦੀ canada ਦੇ ਵਿੱਚ ਜਿਹੜੀ ਹੈ ਉਹ ਪੀਆਰ ਨੂੰ ਲੈ ਕੇ ਜਿਹੜੀ ਰਾਹ ਹੈ, ਉਹ ਬਿਨਾਂ ਕਿਸੇ ਸ਼ੱਕ ਸੌਖੀ ਹੋਣ ਜਾ ਰਹੀ ਹੈ। ਤਾਂ ਇਹ ਇੱਕ ਜਿਹੜਾ ਹੈ ਬਹੁਤ ਹੀ ਮਹੱਤਵਪੂਰਨ ਜਿਹੜਾ ਲਿਬਰਲ ਪਾਰਟੀ ਦਾ ਜਿਹੜਾ ਇੱਕ ਇਸ ਮੁੱਦੇ ਉੱਤੇ ਜ਼ੋਰ ਦਿੱਤਾ ਗਿਆ ਹੈ। ਬਿਲਕੁਲ ਮਨਦੀਪ ਜੀ।
ਜੀ ਜੀ ਬਿਲਕੁਲ। ਤੇ ਅਖੀਰ ਦੇ ਵਿੱਚ ਜੇ ਅੱਜ ਦੀ ਸਟੇਟਮੈਂਟ ਨੂੰ ਆਪਾਂ ਸਮ ਅਪ ਕਰਨਾ ਹੋਵੇ ਸੁਤੰਤਰ, ਕਿ ਜਿਸ ਤਰੀਕੇ ਨਾਲ ਅੱਜ ਪਹਿਲਾ ਇੰਪ੍ਰੈਸ਼ਨ ਦਿੱਤਾ immigration ਅੱਜ ਐਜ਼ ਏ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਣਾਂ ਨੇ immigration ਦੇ ਉੱਤੇ, ਸੋ ਉਹਨੂੰ ਦੇਖ ਕੇ ਅਖੀਰ ਆਖਰ 'ਚ ਆਪਾਂ ਆਪਣੇ ਦਰਸ਼ਕਾਂ ਨੂੰ ਕੀ ਦੱਸ ਸਕਦੇ ਹਾਂ?
ਅ, ਬਿਲਕੁਲ ਮਨਦੀਪ ਜੀ, ਅ, ਜਿਹੜੇ ਟੈਂਪਰੇਰੀ ਵਰਕਰਸ ਨੇ ਜਾਂ ਸਟੂਡੈਂਟਸ ਨੇ, ਉਹਨਾਂ ਲਈ ਜਿਹੜੀ ਸਖਤੀ ਪਿਛਲੀ ਸਰਕਾਰ ਦੌਰਾਨ ਜਾਂ ਜਸਟਿਨ ਟਰੂਡੋ ਦੀ ਸਰਕਾਰ ਦੌਰਾਨ ਜਿਹੜੀ ਸਥਾਪਿਤ ਕੀਤੀ ਗਈ ਸੀ, ਉਹ ਕੁਝ ਸਮੇਂ ਲਈ ਉਹ ਆਪਾਂ ਮੰਨ ਸਕਦੇ ਹਾਂ, ਜੋ ਅੱਜ ਮਾਰਕ ਕਾਰਨੀ ਨੇ ਜਿਹੜੀ ਜਿੰਨੀਆਂ ਗੱਲਾਂ ਕੀਤੀਆਂ, ਉਹ ਤੋਂ ਇਹ ਕਿਤੇ ਨਾ ਕਿਤੇ ਸਾਨੂੰ ਇਸ਼ਾਰਾ ਮਿਲ ਗਿਆ ਕਿ ਉਹ ਘੱਟੋ ਘੱਟ ਦੋ ਸਾਲ ਤੱਕ ਜਾਂ ਇੱਕ ਸਾਲ ਡੇਢ ਸਾਲ ਤੱਕ ਤਾਂ ਉਹ ਰਹਿਣ ਵਾਲੀ ਹੈ। ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੀ ਕੈ canada ਦੀ ਸਰਕਾਰ ਹੈ, ਹੁਣ ਆਉਣ ਵਾਲੇ ਵਕਤ ਵਿੱਚ ਸਟੂਡੈਂਟਸ ਦੀ ਜਿਹੜੀ ਚੋਣ ਹੈ, ਉਹ ਮੇਰੇ ਖਿਆਲ ਨਾਲ ਬਹੁਤ ਹੀ ਜਿਹੜੇ ਹੈਗੇ ਆ ਆਪਣੇ ਬੈਸਟ ਸਟੂਡੈਂਟਸ, ਜਾਂ ਜਿਹਨੇ ਆਪਾਂ ਗਲੋਬਲ ਟੈਲੈਂਟ ਦੀ ਗੱਲ ਕਰ ਰਹੇ ਹਾਂ, ਤਾਂ ਗਲੋਬਲ ਟੈਲੈਂਟ ਦੇ ਵਿੱਚ ਸਟੂਡੈਂਟਸ ਵੀ ਆਉਣਗੇ, ਵਰਕ ਪਰਮਿਟ ਵੀ ਆਉਣਗੇ, ਪਰ ਉਹ ਜਿਹੜਾ ਹੈ ਉਹ 'ਤੇ ਸਖਤੀ ਜਿਹੜੀ ਹੈ ਉਹ ਜਾਰੀ ਰਹਿਣ ਵਾਲੀ ਹੈ ਮਨਦੀਪ ਜੀ।
ਜੀ, ਮਤਲਬ ਕਿ ਉਹਨਾਂ ਦਾ ਸਟੈਂਡਰਡ ਕਾਫੀ ਹਾਈ ਹੋਊਗਾ ਤੇ ਰਿਜੈਕਸ਼ਨ ਰੇਟ ਜਿਹੜੀ ਉਹ ਕਾਫੀ ਜਾਰੀ ਰਹਿ ਸਕਦੀ ਹੈ।
ਬਿਲਕੁਲ ਮਨਦੀਪ ਜੀ, ਰਿਜੈਕਸ਼ਨ ਰੇਟ ਪਿਛਲੀ ਵਾਰ ਵੀ ਜਦੋਂ ਚੋਣਾਂ ਤੋਂ ਪਹਿਲਾਂ ਵੀ ਜਿਹੜੀ ਸੀਗੀ ਉਹ ਜ਼ਿਆਦਾ ਹੋ ਹੋ ਗਈ ਸੀ, ਕਿਉਂਕਿ ਇਹਦੇ ਵਿੱਚ ਮਨਦੀਪ ਜੀ ਜਦੋਂ ਚੋਣਾਂ ਤੋਂ ਪਹਿਲਾਂ ਜਦੋਂ immigration ਦੇ ਜਿੰਨੇ ਵੀ ਸਰਵੇ ਜਿਹੜੇ ਕਈ ਜਿਹੜੇ ਥਰਡ ਪਾਰਟੀ ਵੱਲੋਂ ਕਰਵਾਏ ਗਏ ਸੀ, ਤਾਂ ਉਹਦੇ ਵਿੱਚ ਜਿਹੜਾ ਕੈਨੇਡੀਅਨਸ ਨੇ ਜਿਹੜਾ immigration ਦਾ ਜਿਹੜਾ ਸਤਰ ਸੀਗਾ ਉਹਦੇ ਉੱਤੇ ਆਪਣੀ ਨਾਖੁਸ਼ੀ ਜਿਹੜੀ ਜ਼ਾਹਰ ਕੀਤੀ ਸੀ, ਤੇ ਜਿਸ ਕਰਕੇ ਸਰਕਾਰ ਨੂੰ ਉਸ ਉੱਤੇ ਸੋਚਣ ਬਾਰੇ ਮਜਬੂਰ ਕਰ ਦਿੱਤਾ ਸੀ। ਤੇ ਉਹਦਾ ਹੀ ਨਤੀਜਾ ਆਪਾਂ ਮਨਦੀਪ ਜੀ ਇਹ ਦੇਖ ਰਹੇ ਹਾਂ ਕਿ ਕਿਉਂਕਿ ਲਿਬਰਲ ਪਾਰਟੀ ਆਮ ਤੌਰ ਤੇ ਇਮੀਗ੍ਰੈਂਟਸ ਦੇ ਜਿਹੜੇ ਪੱਖ ਵਿੱਚ ਜਿਹੜੀਆਂ ਪਾਲਿਸੀਜ਼ ਨੇ ਪਾਲਿਸੀਜ਼ ਨੇ ਉਹਦੇ ਪੱਖ ਵਿੱਚ ਦਿਖਦੀ ਹੈ, ਤਾਂ ਉਹਨਾਂ ਨੇ ਆਪਣੀ ਜਿਹੜੀ ਅੱਜ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਲੀਅਰ ਇਸ ਤੇ ਕਹਿ ਤਾ ਕਿ ਅਸੀਂ ਆਪਣੀ ਜਿਹੜੀ canada ਦੀ ਜਿਹੜੀ ਐਨੂਅਲ, ਮਾਫ ਕਰਨਾ, canada ਦੀ ਜਿਹੜੀ ਪੂਰੀ ਪਾਪੂਲੇਸ਼ਨ ਹੈ ਉਹਦਾ ਪੰਜ ਪ੍ਰਤੀਸ਼ਤ ਅਸੀਂ ਟੈਂਪਰੇਰੀ immigration ਤੇ ਅਸੀਂ ਜਿਹੜਾ ਟਾਰਗੇਟ ਹੈ ਰੱਖਣ ਜਾ ਰਹੇ ਹਾਂ, ਜਿਸ ਵਿੱਚ ਸਟੂਡੈਂਟਸ ਤੇ ਟੈਂਪਰੇਰੀ ਵਰਕਰਸ ਸ਼ਾਮਿਲ ਨੇ।
ਜੀ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸੁਤੰਤਰ ਤੁਹਾਡਾ ਨਾਲ ਜੁੜਨ ਲਈ। ਬਿਲਕੁਲ ਜੀ, ਅੱਜ ਮਾਰਕ ਕਾਰਨੀ ਉਹਨਾਂ ਨੇ ਆਪਣਾ ਕਾਫੀ ਹੱਦ ਤੱਕ ਸਟੈਂਡ ਕਲੀਅਰ ਕਰ ਦਿੱਤਾ, ਪਰ ਅਸੀਂ ਇੱਥੇ ਇਹ ਵੀ ਸੰਭਾਵਨਾ ਇੱਕ ਜਤਾ ਰਹੇ ਹਾਂ, ਕਿਉਂਕਿ ਥੋੜ੍ਹਾ ਜਿਹਾ ਰਾਜਨੀਤੀ ਹੋ ਜਾਂਦੀ ਹੈ, ਪੋਲੀਟਿਕਸ ਹੋ ਜਾਂਦੀ ਹੈ, ਇੱਕਦਮ ਇਲੈਕਸ਼ਨ ਜਿੱਤ ਕੇ ਉਸ ਦੇ ਨਾਲ ਹੀ ਜਿਹੜਾ ਮਾਰਕ ਕਾਰਨੀ ਇੰਨਾ ਆਪਣਾ ਜਿਹੜਾ ਸਟਾਂਸ ਹੈ ਉਹ ਚੇਂਜ ਵੀ ਨਹੀਂ ਕਰ ਸਕਦੇ ਸੀਗੇ। ਸੋ ਆਉਣ ਵਾਲੇ ਸਮੇਂ 'ਚ ਨਵੇਂ immigration ਮੰਤਰੀ ਥਾਪੇ ਜਾਣਗੇ। ਸੋ।